ਦੇ ਨੀਚੇ ਸਰਦਾਰ ਜੀ ਦਾ ਨੰਬਰ ਚੱਲ ਰਿਹਾ ਹੈ ਜੀ, ਉਹਦੇ ਤੇ ਜ਼ਰੂਰ ਮੈਸੇਜ ਕਰਨਾ ਜੀ ਤੁਸੀਂ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ। ਆਪਾਂ ਨੇ ਤਾਂ ਜੀ ਬਿਜ਼ਨਸ ਸ਼ੁਰੂ ਕਰ ਲਿਆ। ਜਾਂ ਸੰਦੀਪ ਨਾਲ ਲੜਾਈ ਹੋ ਗਈ, ਆਪਣਾ ਇੱਧਰ ਆ ਗਏ। ਹਾਂ ਭਾਈ, ਰੋਟੀ ਬਣਾਉਂਗੀ ਅੱਜ ਕਿ ਨਹੀਂ?
ਸੰਦੀਪ ਨੇ ਬੁਲਾਈ।
ਉਹ ਰੋਟੀ ਪਾਣੀ ਇਹ ਹਾਰ ਤਾਂ ਇਹ ਵੀ ਮਹਿੰਗੇ ਮਹਿੰਗੇ ਮੰਗਦੀ ਆ, ਪੰਗਾ ਖੜਾ ਹੋਣਾ ਅੱਜ।
ਹੀਰਿਆਂ ਦਾ ਹਾਰ ਚਾਹੀਦਾ ਇਹਨੂੰ।
ਹੀਰੇ ਦਾ ਹਾਰ ਚਾਹੀਦਾ। ਵੈਸੇ ਸੂਟ ਦੀ ਲੁੱਕ ਬਹੁਤ ਵਧੀਆ ਜੀ ਇਹਦੀ। ਇਹ ਮਹਿੰਦੀ ਰੰਗਾ ਸੂਟ ਆ, ਨਾਲ ਚਲੂਨ ਦੀ ਚੁੰਨੀ ਆ ਤੇ ਟੈਕਸ ਰਾਮ ਦਾ ਕੱਪੜਾ ਹੈ। ਪਤਾ ਮੈਨੂੰ ਵੀ ਨਹੀਂ ਪੱਕਾ। ਮੇਰੀ ਗੱਲਾਂ ਪਰ ਨਾ ਜਾਇਓ। ਇੱਧਰ ਤੁਹਾਨੂੰ ਇਹ ਦੱਸਣਗੇ ਵੀ ਕਿਵੇਂ।
ਮਾਸੀ, ਮਾਸੀ ਬਣਾ ਲਈ ਨਵੀਂ।
ਵਧੀਆ, ਖੜਾ ਟੁੱਟਿਆ।
ਕਹਿੰਦਾ ਜਦ ਸੰਦੀਪ ਲੜ ਪਈ, ਮੈਂ ਇੱਧਰ ਆ ਜਾ ਕਰਨਾ।
ਵਧੀਆ, ਹੁਣੇ ਜਾਓ।
ਮੈਂ ਕਹਿੰਦਾ ਮੈਂ
ਗਰਦਨ ਵੜਤੀ ਨਹੀਂ ਕਿਸੇ ਨੇ।
ਫੇਸ ਤਾਂ ਮੈਂ ਲੁਕੋਇਆ ਵਾ।
ਨਜ਼ਰ ਨਾ ਲੱਗ ਜੇ ਭਾਈ।
ਹਾਂ।
ਆਈ ਤਾਂ ਆ ਵਿਚਾਰੀ ਦੀ ਚੁੰਨੀ ਠੀਕ ਕਰ ਪਰ।
ਤੈਂ ਨੰਗੇ ਸਿਰ ਨਹੀਂ ਰਹਿਣਾ, ਅੱਛਾ? ਤੈਂ ਆਪਣਾ ਸਿਰ ਢੱਕ ਕੇ ਰੱਖਣਾ ਹੈ। ਸਮਝ ਗਈ? ਓਹੋ, ਤੇ ਸਾਲੀ ਚੁੰਨੀ ਐ ਜੇ ਖੜਦੀ ਨਹੀਂ ਸਿਰ ਪਰ। ਸਮਾਂ ਬਦਲ ਗਿਆ ਹੁਣ, ਪਹਿਲਾਂ ਵਾਲਾ ਸਮਾਂ ਨਹੀਂ ਰਿਹਾ। ਹੁਣ ਤਾਂ ਘੁੰਡ ਕੱਢ ਕੇ ਰਹਿ, ਘੁੰਡ ਕੱਢ ਕੇ ਰਹੂੰਗੀ, ਪਰ ਸੂਟ ਦੀ ਲੁੱਕ ਖਤਮ ਕਰਤੀ ਮੈਂ ਹੁਣ।
ਕੋਈ ਨਾ, ਕੋਈ ਨਾ, ਕਰ ਲੈਣਾ ਅਸੀਂ ਸੈੱਟ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਥੋੜੀ ਜਿਹੀ ਕਲੋਲ ਜੀ ਕਰੀ ਅਸੀਂ, ਤੁਸੀਂ ਦੱਸਿਓ ਕਿੱਦਾਂ ਦਾ ਲੱਗਿਆ। ਅੱਜ ਫੇਰ ਤੋਂ ਅਸੀਂ ਸੋਹਣੇ ਸੋਹਣੇ ਸੂਟ ਲੈ ਕੇ ਤੁਹਾਡੇ ਮੂਹਰੇ ਹਾਜ਼ਰ ਹਾਂ। ਠੀਕ ਹੈ, ਇੱਧਰ ਮੰਮੀ ਬੈਠੀ, ਮਾਸੀ ਬੈਠੇ, ਦੀਦੀ ਬੈਠੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੂਟ ਲੈ ਕੇ ਹਾਜ਼ਰ।
ਮਾਸੀ ਠੰਡੀ ਅੱਜ।
ਠੀਕ ਹੈ।
ਨਹੀਂ, ਠੰਡੀ ਹੈ ਪਤਾ ਕਾਤੇ, ਉਹ ਜਿਹੜਾ ਸੈਂਡਵਿਚ ਬਣਾਇਆ ਤੇ ਜ਼ਿਆਦਾ ਖਾ ਲਿਆ, ਉਹ ਬਾਕੀ ਬਾਸੀਆਂ ਜਿਹਾ ਲੱਗ ਗਿਆ ਹੁਣ।
ਸਿਰ ਖਾਦਾ ਸਾਰੇ ਤਾਂ ਤੁਸੀਂ ਖਾ ਗਏ।
ਸਿਰ ਖਾਧਾ। ਤਾਂ ਇੱਕ ਮਿੰਟ, ਮੈਂ ਹੁਣੇ ਇੱਕ ਮਿੰਟ ਮੈਂ ਲੈ ਕੇ ਆਇਆ ਜੀ।
ਜਾਸਮੀਨ ਦਾ ਪਿਆ ਉਹ।
ਫੇਰ ਨਹੀਂ ਜੀ, ਫੇਰ ਤਾਂ ਮੈਂ ਖਾ ਗਿਆ।
ਉਹ ਹੈਗੇ ਆ, ਹੋਰ ਬਣਾ ਲੂਗੇ।
ਅਜੇ ਵੀ ਪਏ ਆ, ਬ੍ਰੈਡਾਂ ਦਾ ਪੈਕਟ ਐਡਾ ਲੈ ਕੇ ਆਇਆ ਜੀ ਮੈਂ ਹੁਣ ਇਹਦੇ ਵਾਸਤੇ।
ਐਡਾ, ਐਡਾ। ਕੰਪਨੀ ਵਾਲੇ, ਨਹੀਂ, ਕੰਪਨੀ ਵਾਲੇ ਨੇ ਹਲੇ ਬਣਾਇਆ ਨਹੀਂ ਐਡਾ।
ਕਹਿ ਕੇ ਮੈਂ ਫੋਨ ਕਹਿ ਕੇ ਕਰਿਆ, ਮੈਂ ਮੇਰੀ ਘਰ ਵਾਲੀ ਵਿਚਾਰੀ।
ਵਾਸਤੇ ਬਣਾਇਆ।
ਉਹ ਸਪੈਸ਼ਲ
ਇਹਨਾਂ ਵਾਸਤੇ ਬਣਵਾਇਆ ਮੇਰੇ।
ਉਹ ਬਣਾਇਆ, ਮਤਲਬ ਕਿ ਉੱਥੇ ਕੰਪਨੀ ਚ ਬਣ ਕੇ ਆਇਆ, ਤਾਂ ਦੁਕਾਨ ਪਰ ਆਇਆ ਫਿਰ।
ਉਹ ਜਿੱਦਾਂ ਹੁਣ ਮੰਮੀ ਕਰਾਲੀ ਨਾ ਜੀ, ਜੇ ਕਿਸੇ ਨੇ ਟੀਨਾਂ ਬਣਵਾਉਣੀਆਂ, ਚਾਹੇ 50 ਫੁੱਟ ਤੱਕ ਦੀ ਲੰਬੀ ਬਣਵਾ ਲਓ, ਆਰਡਰ ਦੇਣਾ ਪੈਂਦਾ ਜੀ।
ਅਕੜਾ ਮੈਂ ਦਿੱਤਾ।
ਮੈਂ ਵੀ ਇੰਨੇ ਇੰਨੇ
ਤੇਰਾ ਵੀ ਆਰਡਰ ਲੈਣਾ ਹੈ।
ਵੀ ਇੰਨੇ ਇੰਨੇ ਕਿ ਬ੍ਰੈਡਾਂ ਦੇ ਪੈਕਟ ਨਾਲ ਸਾਡੇ ਟੱਬਰ ਦਾ ਸਰਦਾ ਨਹੀਂ, ਬੜਾ ਪੈਕਟ ਦਿਆ ਕਰ।
ਬੜਾ ਬੜਾ ਪੈਕਟ ਚਾਹੀਦਾ ਜੀ।
ਤੇ ਹੁਣ ਆਪਾਂ ਜਿਸ ਪਰਪਸ ਲਈ ਇਕੱਠੇ ਹੋਏ ਹਾਂ, ਉਹ ਕਰੀਏ ਸ਼ੁਰੂ।
ਸ਼ੁਰੂ ਕਰਨਾ ਹੀ ਪੈਣਾ ਜੀ।
ਠੀਕ ਹੈ, ਸੋ ਇੱਕ ਰਿਕੁਐਸਟ ਹੈ ਜੀ, ਵੀਡੀਓ ਨੂੰ ਪੂਰਾ ਦੇਖਿਆ ਕਰੋ, ਗੱਲ ਨੂੰ ਸਮਝਿਆ ਕਰੋ। ਪਿਛਲੀ ਵੀਡੀਓ 'ਚ ਆਇਆ ਸੀ ਵੀ ਸਾਨੂੰ ਫੋਰਨ ਤੋਂ ਇੱਕ ਫੋਨ ਆਇਆ ਸੀ, ਉਹਨਾਂ ਨੇ ਗੱਲ ਕਰੀ ਸੀ ਵੀ ਤੁਹਾਨੂੰ ਪਤਾ ਵੀ ਫੋਰਨ ਹੋਣਾ 400-500 ਵਾਲੇ ਸੂਟ ਨਹੀਂ ਜਾਂਦੇ ਉੱਥੇ, 3-4 ਹਜ਼ਾਰ ਵਾਲੇ ਸੂਟ ਜਾਂਦੇ ਵਧੀਆ ਦੇ ਵਿੱਚ, ਹਨਾ। ਉਹ ਕਹਿੰਦੇ ਸੀ ਫੋਨ ਦੇ ਵਿੱਚ ਵੀ ਬੇਕਾਰ ਸੀ ਸੂਟ, ਐਦਾਂ ਸੀ ਐਦਾਂ ਸੀ। ਇਹਦੀ ਕੋਈ ਗੱਲ ਨਹੀਂ ਹੈਗੀ, ਠੀਕ ਹੈ। ਪਹਿਲਾਂ ਆਪ ਧਿਆਨ ਦੇ ਨਾਲ ਵੀਡੀਓ ਦੇਖਿਆ ਕਰੋ। ਸੋ ਹੁਣ ਇੱਕ ਲੈ ਕੇ ਆਏ ਆ ਜੀ, ਆ ਦੇਖੋ, 400 ਦਾ ਸੂਟ AK tax ਦਾ, ਰਾਈਟ? ਬਹੁਤ ਸੋਹਣਾ ਸੂਟ ਆ ਇਹ।
ਬਸ ਟੈਕਸ ਟੈਕਸ ਹੋਈ ਜਾਣਾ ਜੀ, ਕੋਈ ਰਾਮ ਟੈਕਸ ਕੋਈ।
ਪ੍ਰਿੰਟ ਕਲੈਕਸ਼ਨ ਬਾय AK Tex. ਹੱਥ ਲਾ ਕੇ ਦੇਖਣਾ, ਪਿਓਰ ਕਾਟਨ ਹੈ, ਠੀਕ ਹੈ। ਪਾਏ ਤੇ ਮੈਂ ਕਹਿੰਦੀ ਪਤਾ ਹੀ ਨਹੀਂ ਲੱਗਣਾ ਵੀ ਅਸੀਂ ਸੂਟ ਪਾਇਆ ਵਾ।
ਇੰਨਾ ਹੌਲਾ।
ਇੰਨਾ ਹੌਲਾ ਹੈ, ਵਧੀਆ ਇਹ। ਇਹਦੇ ਵਿੱਚ ਇੱਕ ਆਹ ਕੱਪੜਾ ਹੈ, ਇੱਕ ਆਹ ਕਲਰ ਹੈ, ਸੌਰੀ, ਇੱਕ ਆਹ ਗ੍ਰੀਨ ਕਲਰ ਹੈ। ਇਹ ਕੇਵਲ 400 ਰੁਪਏ ਦਾ ਸੂਟ ਕਾਟਨ ਦਾ। ਹੁਣ ਇਹ ਦੋ ਸੂਟ ਮੈਨੂੰ ਪਤਾ ਚਾਚੇ ਨੇ ਮੰਮੀ ਤੇ ਮਾਸੀ ਨੂੰ ਦਵਾ ਦੇਣੇ। ਬਹੁਤ ਬਹੁਤ ਸ਼ੁਕਰੀਆ ਜੀ, ਅਸੀਂ ਬਹੁਤ ਧੰਨਵਾਦ ਕਰਦੇ ਚਾਚੇ ਦਾ। ਸਾਡਾ ਪਹਿਲਾ ਕਸਟਮਰ।
ਪਾਣੀ, ਪਾਣੀ ਲਿਆਈ ਮੈਨੂੰ, ਪਾਣੀ।
ਇਹ ਚਾਚੀ ਦੇ ਪਿੱਛੇ ਨੂੰ।
ਪਾਣੀ ਲਿਆ ਦਿਓ ਮੈਨੂੰ।
ਪਿੱਛੇ ਪਿੱਛੇ।
ਇੱਕ ਚਾਚੀ ਹੋਰ ਖੜੀ ਹੈ, ਨਹੀਂ?
ਪਿੱਛੇ ਚਾਚੀ। ਪਿੱਛੇ ਚਾਚੀ ਜੀ ਹੈਗੇ ਸਾਹਮਣੇ।
ਤੇ ਇੱਕ ਸੂਟ ਆ ਵੀ ਲੈ ਕੇ ਆਏ ਆ, ਇਹ ਵੀ ਦੇਖਿਓ, ਠੀਕ ਹੈ। ਇਹ ਵੀ ਆਪਣਾ ਕਹਿ ਦਈਏ ਆਪਾਂ, ਇਹ ਹੈਗਾ ਸੂਟ 500 ਰੁਪਏ ਦਾ। ਜਿਵੇਂ ਹੁਣ ਬਜ਼ੁਰਗ ਹੁੰਦੇ ਆ।
ਕੱਪੜੇ ਦੀ ਗ੍ਰੇਸ ਵਧੀਆ
ਹਾਂਜੀ, ਨਹੀਂ, ਕੱਪੜਾ ਬਹੁਤ ਵਧੀਆ।
ਹੱਥ ਲਾ ਕੇ ਦੇਖੋ ਜੀ ਕੱਪੜਾ, ਵਿੱਕੀ, ਹੱਥ ਲਾ ਕੇ ਦੇਖੋ।
ਉਹੀ ਆ ਵੀ
ਇਹ DNMK 22
ਇਹ ਟੈਕਸ ਵਾਲਿਆਂ ਦਾ ਹੀ ਕੱਪੜਾ ਹੈ ਇਹ।
ਇੱਕ ਟੈਕਸ।
ਕਹਿੰਦੀ ਹੱਥ ਲਾ ਕੇ ਦੇਖੋ ਜੀ, ਉਹ ਵੀਡੀਓ 'ਚ ਨਿਕਲ ਕੇ ਹੱਥ ਲਾ ਕੇ ਦੇਖੋ। ਤੂੰ ਹੱਥ ਲਾ ਲਾ, ਤੂੰ ਕਿੱਡੀ ਦੂਰ ਬੈਠੀ ਆ।
ਵਿੱਕੀ ਦੀ ਗੱਲ ਕਰਦੀ ਮੈਂ ਤਾਂ ਦੇਖੀ।
ਵੀ ਸਮਝ ਲਓ ਚਾਚਾ ਕਸਟਮਰ ਬਣਾਇਆ ਵਾ।
ਹਾਂ।
ਹਾਂ, ਇਹ ਗੱਲ ਆ।
ਚਾਚੇ ਵਿਚਾਰੇ ਨੂੰ ਬੜੀ ਨੌਲੇਜ, ਚਾਚਾ ਸਾਡੇ ਵਰਗਾ।
ਨਾ।
ਉਹ ਨਹੀਂ, ਜਦ ਨਾ ਆਪਣੇ ਮਤਲਬ ਕਿ ਵੀ ਭੈਣ ਆਪਣੇ ਨਾਲ ਜਾਂਦੇ ਆ ਕੱਪੜੇ ਨਾ, ਉਹਨੂੰ ਨੌਲੇਜ ਹੋ ਹੀ ਜਾਂਦੀ।
ਹਾਂਜੀ।
ਜਿਵੇਂ ਹੁਣ ਸਾਨੂੰ ਵਿੱਕੀ ਲੈ ਕੇ ਜਾਂਦਾ ਤਾਂ ਥੋੜੀ ਬਹੁਤੀ ਨੌਲੇਜ ਤਾਂ ਹੈਗੀ ਉਹ ਆ।
ਮੇਰਾ ਤਾਂ ਖੂਨ ਵਾਲੇ ਮਰੀ ਜਾਂਦਾ ਵੀ ਇੱਕ ਢੇਰੀ ਕਰਾਈ ਜਾਂਦੇ, ਢੇਰੀ ਕਰਾਈ ਜਾਂਦੇ, ਸੂਟ ਲੈਣਾ ਹੁੰਦਾ ਇੱਕ ਕਢਾ 50 ਲੈਂਦੀ ਆ।
ਫਿਰ ਆਇਓ ਆ।
ਆਇਆ ਹੁੰਦਾ ਭਾਈ।
ਪੈਸੇ
ਦੁਕਾਨਦਾਰਾਂ ਨੂੰ ਪਤਾ ਵੀ ਆਇਆ ਹੁੰਦਾ, ਸਾਨੂੰ ਨਹੀਂ ਨਾ ਪਤਾ ਆਇਆ ਹੁੰਦਾ।
ਚਲੋ ਕੋਈ ਗੱਲ ਨਹੀਂ, ਠੀਕ ਹੈ। ਇਹ ਸੂਟ ਹੋ ਗਿਆ ਆਪਣਾ।
ਇਹਦੇ ਵਿੱਚ ਦੋ ਕਲਰ।
ਇਹ ਗ੍ਰੀਨ ਕਲਰ ਚ ਆ ਜਾਂਦਾ ਹੈ।
ਇੱਕ ਉਹ
ਮਿੱਠਾ ਮਿੱਠਾ, ਜਿਵੇਂ ਕਹਿ ਦਈਏ ਘੀਆ ਰੰਗ ਵਾਲਾ ਗ੍ਰੀਨ।
ਠੀਕ ਹੈ।
ਠੀਕ ਹੈ। ਇਹਦੇ ਵਿੱਚ ਇੱਕ ਜਮਾਂ ਹੀ ਲਾਈਟ ਪਿੰਕ ਜਿਹਾ ਸ਼ੇਡ ਆਂਦਾ ਹੈ। ਇਹ ਵੀ ਉਹੀ ਚੀਜ਼ ਆ ਗਈ।
ਚੱਲ ਉਹਨਾਂ ਨੂੰ ਰੱਖ ਸਾਈਡ, ਤੂੰ ਬਾਹਰ ਕੱਢ ਜਿਹੜਾ ਇਹ ਫੋਰਨ ਨੂੰ ਜਾਣ ਵਾਲੇ।
ਵਿੱਕੀ ਦਾ ਇਹਦਾ।
ਆਹ ਸੂਟ ਪਰ ਮੇਰੀ
ਆਹ ਭਾਈ, ਇੱਕੇ ਕਲਰ ਰਹਿ ਗਿਆ ਸਾਡੇ ਕੋਲ, ਬਾਕੀ ਸਾਰੇ ਸੂਟ ਇਹਦੇ ਨਾਲ ਦੇ ਚਾਰ ਵਿਕ ਗਏ।
ਸਾਡੇ ਵੀਡੀਓ ਬਣਾਉਣ ਤੋਂ
ਥੋੜਾ ਜਿਹਾ ਕੱਢ ਕੇ ਦਿਖਾ ਦੇ।
ਮੈਂ ਦਿਖਾ ਦਿੰਦੀ ਹਾਂ, ਇੱਕ ਮਿੰਟ।
ਹੂੰ, ਬਾਹਰ ਕੱਢ ਕੇ ਕਲਰ ਦਾ ਅਸਲ ਵਿੱਚ ਨਾ ਲਿਫਾਫੇ ਦੇ ਬਾਹਰ ਹੀ ਪਤਾ।
ਗ੍ਰੀਨ ਕਲਰ ਦਾ ਸੂਟ ਹੈ ਇਹ।
ਇਹਦੇ ਵਿੱਚ ਪੰਜ ਕਲਰ ਤੇ ਚਾਰ ਵਿਕ ਗਏ, ਇੱਕ ਰਹਿ ਗਿਆ।
ਚੱਲ ਹੋਰ ਲਿਆਉਂਗਾ ਮੈਂ, ਇੱਕ ਆਰਡਰ ਤਾਂ ਕਰੋ ਤੁਸੀਂ। ਕਿਆ ਗੱਲ ਕਰਤੀ ਸੂਟਾਂ ਦੀ, ਲਾ ਸਾਲੀ ਸੇਲ, ਮੈਂ ਕਿਆ ਗੱਲ ਕਰਤੀ ਤੁਸੀਂ?
ਆਹੀ ਖਰੀਦ ਲਓ ਤੁਸੀਂ।
ਇੱਥੇ ਤੇ ਥੱਲੇ ਨੂੰ ਚਾਹੀਦਾ।
ਲਾ ਸਕਦਾ ਮੈਂ, ਵਿੱਚ ਖਰੀਦਣੇ ਨਹੀਂ। ਆ ਮੈਨੂੰ ਕਹਿ ਦੇ ਜਿਹੜੀ ਨਵੀਂ ਆ ਚਾਚੀ ਤੁਹਾਡੀ ਵੀ ਮੈਨੂੰ ਸੂਟ ਚਾਹੀਦਾ ਹੁਣ।
ਚਾਚੀ ਦੇ ਮਾਰ ਲੱਕ ਦਾ ਖਲਾਰਾ।
ਇਹ ਕਹਿ ਦੇਵੇ ਵੀ ਸੂਟ ਚਾਹੀਦਾ ਮੈਨੂੰ।
ਕਾਟਨ ਦਾ ਦੁਪੱਟਾ।
ਵਿੱਕੀ ਸਿੰਘ, ਬਚ ਜਾ, ਰਹਿਣ ਦੇ।
ਆ ਦੇਖੋ ਜੀ।
ਇੱਕੇ ਨਹੀਂ ਸੰਭਾਲ ਹੁੰਦੀ।
ਕਾਟਨ ਦਾ ਦੁਪੱਟਾ।
ਹਾਂ।
ਸੋਹਣਾ ਕਲਰ ਆ।
ਕਲਰ ਸੋਹਣਾ, ਮਿੱਠਾ ਹੈ।
ਕਲਰ ਸੋਹਣਾ ਜੀ।
ਆ ਪਿੱਛੇ
ਪਿੱਛੇ ਲੰਮੇ ਪਿੱਛੇ ਲੜਾਈ।
ਸੌਕਣ ਚਾਚੀ ਵਿੱਚ ਲੜਾਈ।
ਆ ਤਾਂ ਸ਼ੁਭ ਨੂੰ ਪਤਾ ਨਹੀਂ, ਉਹ ਤਾਂ ਨਵੀਂ ਮੰਮੀ ਲਿਆਂਦੀ।
ਤੈਨੂੰ ਬੜੀ ਚਾਅ ਆ।
ਮੈਨੂੰ ਚਾਅ ਆ।
ਚਲੋ ਚਲੋ, ਆਪਣੇ ਕੰਮ ਪੇ ਮੁੱਦੇ ਪਰ।
ਚਲੋ ਚਲੋ, ਹਾਂ, ਮੈਂ ਐਨੀਵੇਜ਼ ਹੈ ਨਾ, ਆਹ ਸੂਟ ਪੀਸ ਰਹਿ ਗਿਆ, ਦੇਖ ਲਿਓ ਭਾਈ। ਤੇ ਹੁਣ ਆਹ 750 ਵਾਲੇ।
ਫੋਟੋ ਕੱਢ ਕੇ ਦਿਖਾ ਦੇ ਵੀ ਇਸ ਤਰ੍ਹਾਂ ਬਣੂਗਾ, ਇਸ ਤਰ੍ਹਾਂ ਦਾ।
ਆ ਚੀਜ਼ ਹੈ ਜੀ।
ਹੂੰ, ਕਲਰ ਇਹਦੇ ਮਾ ਕਿਹੜੇ ਕਿਹੜੇ ਆ ਜਸਮੀਨ?
ਇਹਦੇ ਵਿੱਚ ਕਲਰ ਹੈਗੇ ਤਿੰਨ।
ਕੈਮਰਿਕ ਕਾਟਨ ਹੈ ਜੀ ਇਹ, ਕੈਮਰਿਕ ਕਾਟਨ।
ਕੈਮਰਿਕ ਕਾਟਨ। ਆ ਦੁਪੱਟਾ ਵੀ ਖੋਲ ਕੇ ਦਿਖਾ ਦਿਓ ਜੀ। ਹਾਂ।
ਇੱਕ ਮਿੰਟ, ਤੁਹਾਨੂੰ ਮੈਂ ਉਰੇ ਖੋਲ ਕੇ ਦਿਖਾਉਂਦੀ ਹਾਂ।
ਸੂਟ ਦਾ ਕਲਰ ਤਾਂ ਇਹਦਾ ਵੀ ਸੋਹਣਾ।
ਮਿੱਠਾ ਮਿੱਠੇ ਮਿੱਠੇ ਜਿਹੇ ਰੰਗ ਨਾਲ ਗਰਮੀ ਵਾਲੇ।
ਤੂੰ ਪਰਸ ਦੇ ਦੇ ਮੈਨੂੰ ਪੈਸੇ ਪਾਉਣ ਨੂੰ।
ਸਿਲੈਕਟਡ ਪੀਸ ਲਿਆਂਦੇ ਵੇ ਆ ਜੀ, ਇਹੀ ਗੱਲ ਹੈ।
ਪਰਸ ਦੇ ਦੇ ਪੈਸੇ ਪਾਉਣ ਨੂੰ।
ਪੱਲਾ ਦੂਸਰੇ ਪਾਸੇ ਨੂੰ ਕਰ ਦਿੱਤੀ ਮੂਹਰੇ ਨੂੰ।
ਆਹ ਹੈਗੀ ਆ ਬਾਹਾਂ। ਖੜ ਜਾ ਯਾਰ, ਇੰਸਟਾਗ੍ਰਾਮ ਵੀ ਬਣਿਆ ਵਾ।
ਖੜੀ ਹੋ ਕੇ ਹੀ ਦਿਖਾ ਇਹਦੇ ਮਾ। ਹਾਂ।
ਮੈਂ ਤੈਨੂੰ ਆਖਿਆ ਨਾ ਮੈਂ ਤੈਨੂੰ।
ਆਏ ਹਾਏ, ਆ ਬਣੀ ਗਰੇਸ ਸੂਟ ਦੀ।
ਪਿੱਛੇ ਵੀ ਪੱਲੇ ਤੇ ਕਢਾਈ ਹੈ ਜੀ।
ਦੇਖੋ, ਆਹ ਚੀਜ਼ ਬਣ ਗਈ, ਠੀਕ ਆ। ਐਦਾਂ ਵੀ ਬਣਾ ਲਓ।
ਬੈਕ ਵੀ ਬੈਕ ਆ ਇਹ।
ਪਿੱਛੇ ਬੈਕ ਵਿੱਚ ਵੀ।
ਐਦਾਂ ਵੀ ਬਣਾ ਲਓ, ਜਿੱਦਾਂ ਨੂੰ ਮਰਜ਼ੀ ਬਣਾ ਲਓ, ਮਤਲਬ ਹਾਂ।
ਫਰੰਟ ਉਹ ਆ, ਬੈਕ ਇਹ ਆ।
ਆਹ ਦੇਖੋ ਜੀ।
ਆਹ ਦੇਖੋ।
ਇਹ ਚੁੰਨੀ ਬਣ ਗਈ ਆ ਬੈਕ ਨਾਲ।
ਬਹੁਤ ਪਿਆਰਾ ਲੱਗਣ ਡਿਆ, ਇੱਕ ਵਾਰ ਖਰੀਦੋ।
ਬਾਰ ਬਾਰ ਖਰੀਦੋ।
ਇੱਕ ਵਾਰ ਲਓ, ਬਾਰ ਬਾਰ ਆ ਕੇ ਇਹਦੇ ਵਿੱਚ ਨੇ ਦੋ ਕਲਰ ਆ, ਦਿਓ ਮਾਸੀ ਜੀ।
ਤਿੰਨ ਕਲਰ।
ਇੱਕ ਆ ਲਓ ਹੋਵੇ।
ਆਹ ਤਾਂ ਕਲਰ ਹੈ ਹੀ ਇਹਦੇ ਵਿੱਚ।
ਤੁਸੀਂ ਸੁੱਖੋ ਭੈਣ ਜੀ ਤੈਅ ਲਾਈ ਜਾਓ ਬਸ।
ਇੱਕ ਮਿੰਟ, ਇਹਦੇ ਵਿੱਚ ਇੱਕ ਬਲੈਕ ਕਲਰ ਆ ਗਿਆ। ਬਲੈਕ ਇਹ ਨਾ ਦੀਦੀ ਹੈ?
ਹਾਂ, ਬਲੈਕ ਕਲਰ।
ਬਲੈਕ ਚ ਆ ਗਿਆ ਇੱਕ
ਚੁੰਨੀ ਵਧੀਆ ਸੋਹਣੀ ਵਧੀਆ।
ਆ ਸਕਾਈ ਬਲੂ ਕਲਰ, ਅੱਖਾਂ ਨੂੰ ਖਾਣ ਵਾਲਾ ਨਹੀਂ, ਮਿੱਠਾ ਜਿਹਾ ਰੰਗ ਆ।
ਹੂੰ।
ਠੀਕ ਆ, ਇਹਦੇ ਨਾਲ ਪਿਓਰ ਦੀ ਚੁੰਨੀ ਹੈ, ਕੈਂਬਰਿਕ ਕਾਟਨ ਹੈ ਜੀ ਇਹ, ਠੀਕ ਹੈ। ਇਹ ਮਤਲਬ ਆਪਣੇ ਜਿਵੇਂ ਕਹਿੰਦੇ ਸਕਿਨ ਨੂੰ ਖਾਣ ਵਾਲਾ ਕੱਪੜਾ ਨਹੀਂ ਹੈਗਾ, ਇਹ ਵਧੀਆ ਕੱਪੜਾ।
ਸੌਫਟ, ਬਹੁਤ ਵਧੀਆ ਕੱਪੜਾ।
ਕੇਵਲ ਕਿਆ ਰੇਟ ਆ ਇਹ ਤਿੰਨਾਂ ਸੂਟਾਂ ਦੇ? 750 ਰੁਪਏ।
ਤਿੰਨੇ ਸੂਟ 750?
ਇੱਕ ਸੂਟ 750 ਦਾ।
700 ਦਾ ਇੱਕ ਸੂਟ।
ਤੇ ਇੱਕ ਗੱਲ ਹੋਰ ਇਨਕਲੂਡ ਕਰਨਾ ਚਾਹੁੰਦੀ ਆ ਜੀ ਮੈਂ, ਬਹੁਤ ਪ੍ਰੋਬਲਮ ਆਉਂਦੀ ਆ ਵੀ ਸ਼ਿਪਿੰਗ ਦੇ ਚਾਰजेस ਅਸੀਂ ਲੈਦਾ ਲਵਾਂਗੇ, ਕਿਉਂਕਿ ਹੁਣ ਜਿਸ ਕੰਟਰੀ ਦੇ ਵਿੱਚ ਜਾਣਾ ਹੈ ਉਸ ਹਿਸਾਬ ਨਾਲ ਜੇ ਆਪਾਂ ਇੱਕ ਇੱਕ ਸੂਟ ਭੇਜਦੇ ਮੰਨ ਲਓ ਆਸਟ੍ਰੇਲੀਆ ਤੋਂ, ਜ਼ਿਆਦਾ ਪੈਸੇ ਲੱਗਦੇ ਆ। ਜੇ ਆਪਾਂ ਤਿੰਨ ਚਾਰ ਇਕੱਠੇ ਸੂਟ ਭੇਜਦੇ ਆ, ਫਿਰ ਉਨੇ ਹੀ ਘੱਟ ਪੈਸੇ ਲੱਗਦੇ ਆ, ਐਦਾਂ ਠੀਕ ਆ। ਬਾਕੀ ਨੋ ਟੈਨਸ਼ਨ, ਜਿੰਨਿਆਂ ਦਾ ਵੀ ਬਿੱਲ ਬਣਦਾ ਤੁਹਾਡਾ ਲੈਦਾ ਸ਼ਿਪਿੰਗ ਦਾ, ਉਹ ਬਿੱਲ ਤੁਹਾਨੂੰ ਸੈਂਡ ਕਰ ਦਿੱਤਾ ਜਾਊਗਾ। ਠੀਕ ਨਹੀਂ ਦੀਦੀ?
ਬਿਲਕੁਲ ਬਿਲਕੁਲ ਬਿਲਕੁਲ।
ਆ ਲੈ ਮਾਸੀ, ਪਾ ਦੇ ਬੱਬਰ ਸ਼ੇਰ ਮੇਰਾ, ਚੱਲ।
ਨਾ, ਉਹ ਚਾਚੀ ਦਾ ਚਾਵ ਤੇ ਪਵਾ ਲਓ।
ਚੱਲ ਜੈਸਮੀਨ, ਖੜੀ ਹੋ ਫਿਰ।
ਚਲੋ ਚਲੋ, ਚਾਚੀ ਦਾ ਕੰਮ ਕਰਾਓ।
ਹੁਣ ਸੂਟ ਆ ਗਏ 1000 ਰੁਪਏ ਵਾਲੇ।
ਆਹ ਖੋਲ ਬੁੱਗੇ।
ਆਹ ਤਾਂ ਸੂਟ ਨਾ ਜਿਹੜਾ ਦੀਦੀ ਪਰੇ ਸੋਹਣਾ ਲੱਗਦਾ ਹੈ। ਹੁਣ ਤੁਸੀਂ ਲਾ ਕੇ ਦਿਖਾਓ।
ਲਾ ਕੇ ਦਿਖਾਓ, ਲਾ ਕੇ ਭਾਬੀ। ਹਾਂ।
ਗੂੜਾ ਕਲਰ ਹੈ ਨਾ।
ਐਨ ਵਧੀਆ ਗੂੜਾ ਕਲਰ ਆ ਜੀ।
ਐਨ ਜ਼ੂਮ ਕਰ ਕਰਕੇ ਦਿਖਾਓ ਕੋਲ ਤੇ।
ਹੂੰ ਹੂੰ ਪਹਿਲਾਂ ਲਾਉਣ ਤਾਂ
ਆਹ ਚੀਜ਼ ਆ ਦੇਖੋ ਜੀ।
ਜੇ ਆ ਮੈਨੂੰ ਕਹਿ ਦੇ, ਮੈਂ ਹੁਣੇ ਲੈ ਕੇ
ਆਹ ਇਹਦਾ ਮੂਹਰੇ ਵਾਲਾ ਪੱਲਾ।
ਮੈਨੂੰ ਲੈ ਕੇ ਦੇ ਦੂਆ ਰੰਗ ਜਿਹੜਾ ਪਿਆ।
ਹਾਂ।
ਰੋਜ਼ੀ ਰੰਗ।
ਰੋਜ਼ੀ ਰੰਗ ਤੇਰੇ ਬੱਲੇ।
ਕਾਟਨ ਦਾ ਆ ਗਿਆ ਜੀ ਇਹ। ਤੇ ਇਹਦੇ ਵਿੱਚ
ਆਹ ਇਹਦੀ ਬੈਕ ਸਾਈਡ।
ਆਹ ਬੈਕ ਸਾਈਡ ਆ ਗਈ।
ਫੁੱਲ ਪੁੱਠਾ ਹੋ ਗਿਆ ਪੁੱਤਾ ਤਾਂ, ਕਿਵੇਂ ਹੋਇਆ?
ਹਾਂ, ਫੁੱਲ ਇਹ ਇਦਾਂ
ਇਹ ਪਿਛਲਾ ਪਾਸਾ ਹੈ ਨਾ।
ਹਾਂ।
ਹਾਂ, ਆ ਬਾਹਾਂ
ਆਹ ਵਾਲਾ ਬਣਾਈ ਨੇੜੇ ਵਾਲਾ ਜਿਹੜਾ ਪਿਆ ਤੇਰੇ ਮੂਹਰੇ।
ਆਹ ਰੁਕ ਜਾਓ। ਇਹਦੇ ਵਿੱਚ ਇਹ ਜੀ ਇੱਕ ਬਲੂ ਕਲਰ ਦਾ ਸੂਟ।
ਇੱਕ ਹੋਰ ਕਲਰ।
ਆਹ ਸੂਟ ਮੈਨੂੰ ਸੋਹਣਾ ਲੱਗਿਆ।
ਆਹ ਲੈਣਾ ਮੈਂ।
ਜਿਹੜਾ ਮੇਰੀ ਮਾਸੀ ਨੇ ਹੁਣੇ ਹੁਣੇ ਮੰਗਵਾਇਆ।
ਕਸਟਮਰ ਨਾਲੇ ਨਾਲ ਸਾਡੇ ਬੈਠੇ ਆ।
ਆ ਬਲੂ ਕਲਰ ਦਾ ਸੂਟ ਜਿਹੜਾ ਕਿ ਮਾਸੀ ਦੇ ਕੋਲ ਜਾ ਰਿਹਾ ਹੈ। ਚੱਕ ਮਾਸੀ ਦੀਦੀ ਆ ਵੀ ਪਿੱਛੇ।
ਮੇਰੇ ਘਰ ਵਾਲਾ ਬੜੇ ਚਾਅ ਨਾਲ ਦਵਾਉਣ ਲੱਗਿਆ।
ਹਾਂਜੀ।
ਮੈਂ ਤਾਂ ਇੱਧਰ ਕਹਿੰਦਾ ਤਾਂ ਜੀ ਹੱਸ ਗਏ।
ਸੋ ਹੁਣ ਚੁੱਕਿਆ ਜਾਵੇ।
ਦੇਖੀ ਤਾਂ।
ਕਿਹੜੇ ਚੱਕਰ ਹੈ ਹੁਣ?
ਉਹ ਮੈਂ ਉੱਧਰ ਰੱਖ।
ਇਹ ਹੁਣ ਸੂਟਾਂ ਦੀ ਵਾਰੀ ਆਉਂਦੀ ਹੈ ਜੀ 2000।
ਮੈਂ ਤਾਂ ਹੈਗੀ ਆ।
ਤਾਂ ਹੁਣ
ਖੋਲੋ।
ਕੈਂਸਲ ਕੈਂਸਲ, ਬਹੁਤ ਸੂਟ ਪਾਇਆ ਮੇਰੇ ਕੋਲ।
ਸ਼ੁਕਰ ਆ ਮਹਾਰਾਜ ਸੱਚਾ ਪਾਤਸ਼ਾਹ ਸੁੱਖ ਰੱਖੇ।
ਨਹੀਂ ਹੈਗੀ।
ਮੈਂ ਤਾਂ ਪਰਸ ਵੀ ਆਪਣਾ ਨਾਲੇ ਰੱਖਿਆ ਬਾਈ ਜੀ।
ਨਹੀਂ ਨਹੀਂ।
ਵੀ ਜੇ ਮੈਂ ਹੁਣ ਆਧਾਰ ਨਹੀਂ ਕਰਨਾ ਤੇ ਮੈਂ ਕੈਸ਼ੇ ਦੇ ਦਾਂ ਨਾਲ ਦੀ ਨਾਲ।
ਚਲੋ ਲੈ ਲੈਣੇ ਆ ਫਿਰ ਮੈਂ।
ਰਹਿਣ ਪਾ, ਪਰਸ ਰੀਤ ਦਾ, ਮੇਰਾ ਨਹੀਂ ਹੈਗਾ।
ਚਾਬੀ ਖੋ ਗਈ ਪਰਸ ਦੀ।
ਸੰਦੀਪ, ਆ ਚੁੰਨੀ ਲੈ ਕੇ ਦਿਖਾ ਮੈਨੂੰ ਤਾਂ।
ਇੱਕ ਮਿੰਟ, ਉਹ ਦੇਖੋ।
ਖੜੀ ਹੋ ਕੇ ਦੇਖ, ਕਿੱਡੀ ਲੰਬੀ ਚੌੜੀ ਚੁੰਨੀ ਹੈ ਜੈਸਮੀਨ ਇਹਦੀ।
ਹਾਂਜੀ ਹਾਂ, ਇਹ ਤਾਂ ਹੈ।
ਹਾਂ।
ਇੰਨੀ ਲੰਬੀ ਚੌੜੀ ਚੁੰਨੀ, ਚੁੰਨੀ ਚੌੜ ਚ ਜਾਂਦੇ ਆ ਜੀ।
ਸੰਦੀਪ, ਚੁੰਨੀ ਚੌੜੀ ਨੇ ਕਿੰਨਾ ਵਧੀਆ ਦੁਪੱਟਾ ਵੈਸੇ।
ਵੈਸੇ ਕਾਲਾ ਰੰਗ ਹੈਗਾ ਸੁਖਵੀਰ ਮੇਰੇ ਕੋਲ।
आप पे ये सूट बहुत अच्छा लगता है।
ਮੈਂ ਕਿਹਾ ਜੀ ਦੁਕਾਨਦਾਰ ਦਾ ਇਹ ਤੁਹਾਡੇ ਪਰ ਤਾਂ ਨਾ ਇੰਨਾ ਜਚਿਆ ਜੀ, ਇਹਦਾ ਕਿਸੇ ਪਰ ਜਚੇ ਹੀ ਨਹੀਂ ਅੱਜ ਤੱਕ ਕਿਤੇ।
ਸਹੀ ਗੱਲ ਹੈ।
ਬਹੁਤ ਸੋਹਣਾ ਲੱਗੇਗਾ।
ਇਹਦੇ ਨਾਲ
ਦੀਆਂ ਗਲੀਆਂ ਦੇ ਵਿੱਚ ਫਿਰਿਓ, ਜੇ ਤੁਹਾਨੂੰ ਨਾ ਕਿਸੇ ਭੈਣ ਜੀ ਨੇ ਕਿਹਾ ਕਿੱਥੋਂ ਲੱਤਾ ਸੰਦੀਪ ਕੋਲੇ ਸੂਟ, ਕਿੱਥੋਂ ਲੱਤਾ ਇਹ?
ਨਾ ਭੈਣੇ, ਕਾਲਾ ਸੂਟ ਹੈਗਾ।
ਨਾ ਦੁਕਾਨਦਾਰ
ਜੀ, ਇਹੋ ਜਿਹਾ ਨਹੀਂ ਹੋਣਾ ਤੁਹਾਡੇ ਕੋਲ।
ਹਾਂ।
ਦੇਖੋ ਇੱਕ ਵਾਰ।
ਇਹ ਤਾਂ 35 ਸੂਟ ਲਿਆਉਂਦੇ ਤੇ 35 ਚੁੱਕੇ ਬਚਿਆ, ਤੁਹਾਡੇ ਵਾਸਤੇ ਬਚਿਆ। ਮੈਂ ਆਰਡਰ ਕਰਤੇ ਹੋਰ 50 ਸੂਟ।
ਜੀ, ਤੁਹਾਨੂੰ ਪਤਾ ਨਹੀਂ, 50 ਸੀਗੇ, ਇੱਕੇ ਬਚਿਆ।
ਹਾਂ।
ਲੈ ਲਓ, ਲੈ ਲਓ।
ਆ ਜ਼ਿਆਦਾ ਚਾਚੀ ਜੀ ਬੋਲਦੀ ਆ।
ਇੱਕ ਹੀ ਮੌਕਾ ਹੈ ਜੇ ਚਲੇ ਜਾਣਾ ਤੇ ਹੱਥੋਂ।
ਇਹਦੇ ਚ ਕਈ ਕਈ ਵਾਰ ਸੇਲਸਮੈਨ ਵਾਲਾ ਆ ਜਾਂਦਾ।
ਨਹੀਂ, ਇਹ ਡੰਮੀ ਕਿਤੇ ਆ ਬੋਲਣ ਲੱਗੀ।
ਆਹ ਸੂਟ ਦੇਖੋ ਹੁਣ।
ਇਹ ਆ 2000।
2000 ਵਾਲਾ।
ਇੱਕ ਆਹ ਆ ਗਈ ਇੱਧਰ।
ਖੋਲ ਕੇ ਦਿਖਾਓ।
ਕਿੰਨਾ ਸੋਹਣਾ ਕਲਰ ਹੈ, ਗਾਜਰੀ ਕਲਰ।
ਇਹ ਕਲਰ ਬਹੁਤ ਪਿਆਰਾ, ਹਾਂ ਬਿਲਕੁਲ।
ਚੰਗਰ।
ਇਹ ਲਓ।
ਆਓ ਕੋਲ ਨੂੰ ਸਰਦੀ ਸਰਦਾਰ ਜੀ।
ਇਹ ਹੈਂਡ ਵਰਕ ਹੋਇਆ ਵਾ ਜੈਸਮੀਨ, ਹੈ ਨਾ? ਹੈਂਡ ਵਰਕ ਹੋਇਆ ਵਾ?
ਮਸ਼ੀਨੀ ਵਰਕ।
ਮਸ਼ੀਨੀ ਵਰਕ, ਅੱਛਾ।
ਦੁਪੱਟਾ ਵੀ ਖੋਲ ਕੇ ਦਿਖਾਇਆ ਜਾਏ।
ਚੈਨਲ ਚੇਂਜ ਕਰਤਾ ਜ਼ਿਆਦਾ ਪਾਉਣਾ ਪੈਣਾ।
ਪਿਓਰ ਦੀ ਚੁੰਨੀ।
ਉਹਨੂੰ ਕਿਆ ਹੋ ਗਿਆ, ਇਹਨੂੰ ਚੁੱਪ ਕਰਾ ਲਾ।
ਆਹ ਚੀਜ਼
ਆਉਂਦੀ ਆ।
ਕਟਾਵਾ ਵਰਕ ਦੇ ਨਾਲ, ਕਾਟਨ ਦਾ ਹੈ ਜੀ ਇਹ।
ਹਾਂ, ਇਹ ਵੀ ਦੁਪੱਟਾ ਕਿੰਨਾ ਵਧੀਆ ਨਾ।
ਨਹੀਂ ਦਿਖਾਈਆਂ।
ਸੋ ਇਹ ਸੂਟ ਸਾਰੀ ਮਾਸੀ ਜੀ ਲੈਣ ਲੱਗੇ।
ਮਾਸੀ ਦੇ ਗੱਲ ਪਾਈ, ਮਾਸੜ ਨੂੰ ਲੁੱਟ ਲਵੇ ਮਾਸੀ। ਮਾਸੀ ਜੀ ਲੈਣ ਲੱਗੇ, ਜਦੋਂ ਕਹਿੰਦੇ ਨੇ ਮਾਸੀ ਜੀ ਲੈਣ ਲੱਗੇ।
ਇਹਦੇ ਵਿੱਚ ਜੀ ਇੱਕ ਕੀ ਆ, ਕਪੂਰੀ ਕਲਰ ਪਿਆ ਆਪਣੇ ਕੋਲ, ਗ੍ਰੀਨ ਟਾਈਪ ਜਿਹਾ ਜਿਹਦਾ, ਇੱਕ ਹੈ ਯੈਲੋ, ਫਿੱਕਾ ਯੈਲੋ ਆ ਗਿਆ ਆਪਣੇ ਕੋਲ, ਠੀਕ ਆ।
ਮਸਟਰਡ ਜਿਹਾ।
ਗਾਜਣੀ ਜਿਹਾ ਕਲਰ ਆ ਗਿਆ ਇਹ, ਗਾਜਣੀ ਹੈ ਨਾ। ਇੱਕ ਆਹ ਸਕਾਈ ਬਲੂ ਵੀ ਨਹੀਂ ਕਹਿ ਸਕਦੇ, ਕਿਹੜਾ ਕਲਰ?
ਬਾਪੇ ਸਮਝ ਲਈ ਜਿਹੜਾ ਲੱਗਾ।
ਇਸ ਕਲਰ ਦਾ ਸਾਨੂੰ ਨਾ ਨਾ ਹੀ ਨਹੀਂ ਪਤਾ।
ਇਹਦਾ ਅਸੀਂ ਕਦੇ ਨਾਮ ਹੀ ਨਹੀਂ ਦੇਖਿਆ। ਇਹ ਸਕਾਈ ਬਲੂ ਕਲਰ ਦੇ ਵਿੱਚ ਆਉਂਦਾ ਹੈ।
ਇਹ ਮਜੈਟਾ ਮਜੈਟਾ ਮਿੱਟੀ ਮਜੈਟਾ ਹੈ।
ਬਸ।
ਲੈ, ਮਿੱਟੀ ਮਜੈਟਾ ਨਹੀਂ ਹੈਗਾ,
ਸਕਾਈ ਬਲੂ ਆ,
ਨਾ ਆਪਣੇ ਕੋਲ ਤੇ ਰੱਖ ਦੋ।
ਸਕਾਈ ਬਲੂ ਆ।
ਫਰੋਜੀ ਰੰਗ ਹੈ,
ਬਾਪੇ ਮੈਂ ਸਹੀ ਕਹਿ ਰਹੀ ਹਾਂ, ਫਰੋਜ਼ੀ ਰੰਗ, ਆਸਮਾਨੀ ਰੰਗ, ਠੀਕ ਹੈ।
ਹੂੰ।
ਇਹਦੇ ਵਿੱਚ ਚਾਰ ਸੂਟ, ਇੱਕ ਉਹ ਕਲਰ ਪਿਆ ਗਾਜਰੀ, ਇੱਕ ਆਸਮਾਨੀ ਪਿਆ ਏ, ਇੱਕ ਆ ਗਾਜਣੀ ਕਲਰ ਪਿਆ ਯੈਲੋ ਯੈਲੋ ਜਾਂ, ਇੱਕ ਘੀਆ
ਗਾਜਰੀ।
ਇੱਕ ਗ੍ਰੀਨ।
ਕਪੂਰੀ ਜਾਂ ਆਪਣਾ ਗ੍ਰੀਨ ਵਾਲਾ ਸੂਟ ਪਿਆ।
ਇਹ 2000 ਵਾਲੇ।
ਇੱਧਰ ਮੈਨੂੰ ਮੈਨੂੰ ਲੈ ਮੈਂ ਰੱਖਾਂ।
ਇਹ ਕੇਵਲ 2000 ਦੇ ਸੂਟ।
ਇੱਧਰ ਦੇ ਦੇ, ਉੱਧਰ ਪਿੱਛੇ ਰੱਖ।
ਹਾਂ, ਜਿਹੜੇ ਦਿਖਾ ਹੋਈ ਜਾਂਦੇ ਨੇ ਜੈਸਮੀਨ, ਉਹਨਾਂ ਨੂੰ ਪਿੱਛੇ ਕਰਦੇ ਹਾਂ।
ਹਾਂ, ਫਿਰ ਵਿੱਚ ਮਿਕਸ ਹੋ ਜਾਣੇ।
ਹੁਣ ਆਉਂਦੀ ਹੈ ਸੂਟ ਬਾਰੀ ਸੂਟਾਂ ਦੀ, ਦੂਸਰੇ ਵਾਲੀ ਸੂਟਾਂ ਦੀ।
ਆਹ ਮੰਮੀ ਜੀ, ਤੁਸੀਂ ਮੈਨੂੰ ਦਿਓ ਮਾੜਾ ਜਿਹਾ ਉਹ ਸਾਈਡ ਪਹਿਲਾਂ, ਫਿਰ ਬਾਅਦ ਚ ਕਹਿਣਾ ਹੋਵੇ।
ਇਹ ਸੂਟ ਲਿਆ ਲਓ। ਪਹਿਲਾਂ ਇਹਨਾਂ ਨੂੰ ਮੈਂ ਲਾਈਨ ਚ ਲਾ ਕੇ ਦਿਖਾਵਾਂ।
ਬਲੈਕ ਕਲਰ ਦਾ ਸੂਟ ਦਿਖਾਓ ਭੈਣ ਜੀ।
ਬਲੈਕ ਵਾਲਾ ਖੋਲ ਕੇ ਦਿਖਾ ਦੇ।
ਦੀਦੀ, ਆਹ ਸੂਟ ਲਾ ਕੇ ਦਿਖਾਓ।
ਹਾਂ, ਆ ਵੀ ਦਿਖਾ।
ਆ ਖੋਲਿਆ ਵਾ ਗਾਇਸ ਇੱਕ ਸੂਟ।
ਅੱਛਾ, ਖੋਲਿਆ ਵਾ ਇਹਦੇ ਨਾਲ ਦਾ,
ਯੈਸ।
ਹਾਂ,
ਫੇਰ ਠੀਕ ਆ।
ਆ ਲਾਪਰੀ ਦਾਲੇ ਚੁੰਨੀ ਦੇ ਦੇ।
ਹੂੰ।
ਦੀਦੀ, ਉਹ ਜੱਟ
ਜੈਸਮੀਨ
ਚੁੰਨੀ ਲਾ ਕੇ ਦਿਖਾਓ
ਦਾ ਕੱਪੜਾ ਹੈ,
ਖੜੀ ਹੋ ਕੇ ਲਾ ਕੇ ਦਿਖਾ ਸੂਟ।
ਇੱਕ ਮਿੰਟ, ਆ ਦੇਖੋ,
ਔਰਗੈਂਜ਼ਾ।
ਔਰ ਕਹਿੰਦਾ ਦਾ ਸੂਟ ਆ ਜੀ ਇਹ।
ਆਹਾ,
ਔਰਗੈਂਜ਼ਾ ਦਾ ਸੂਟ ਹੈ ਇਹ।
ਇਹਨੂੰ ਬਲ ਜੇ ਪਏ ਪਏ ਲੱਗਦੇ ਮੈਨੂੰ ਥੋੜਾ ਜਿਹਾ।
ਨਹੀਂ ਜੀ,
ਜੈਸਮੀਨ ਸੈਂਟਰ 'ਚ ਨਹੀਂ ਹੈਗਾ।
ਉੱਪਰ ਫੜ ਜੈਸਮੀਨ।
ਸਿੱਧਾ ਦਾ ਲਾ ਸੂਟ।
ਇੱਕ ਮਿੰਟ। अरे बहन जी, तुमको क्या पता, ऐसे लगाओ।
ਹਾਂ ਹਾਂ, ਹੁਣ ਦੇਖਿਆ ਨਾ ਸੂਟ।
ਤੇ ਦੁਪੱਟਾ ਰੁਕ ਜਾ, ਮੈਨੂੰ ਵੀ ਬੈਠ ਪਹਿਲਾਂ।
ਪੌੜੀ ਹੋਣੀ ਪੈਣੀ ਆ ਹੁਣ।
ਸੋ ਸਾਡੀ ਡਮੀ ਰੈਡੀ।
ਇਹ ਹੈਗਾ ਔਰਗੈਂਜ਼ਾ ਦਾ ਕੱਪੜਾ,
ਜ਼ੂਮ ਕਰਕੇ ਦਿਖਾਓ
ਔਰਗੈਂਜਾ ਦਾ ਸੂਟ ਆ,
ਹੂੰ।
ਜਿਹੜਾ ਆਪਣਾ ਆਹ, ਹਾਂ, ਦੁਪੱਟੇ ਦੇ ਉੱਪਰ ਜਿਹੜੀ ਕਢਾਈ ਆ।
ਔਰਗੈਂਜਾ ਦਾ ਦੁਪੱਟਾ ਹੈ।
ਵਰਕ ਬੜਾ ਟੌਪ।
ਇਹ ਬਾਰਕ ਮੈਂ ਅਮਰੀਕਾ ਕਰਵਾਇਆ ਤਾ ਸੂਟ ਪਰ ਸਪੈਸ਼ਲ ਹੈ।
ਨਹੀਂ, ਇਹ ਮਸ਼ੀਨੀ ਵਰਕ ਆ।
ਮਸ਼ੀਨੀ ਵਰਕ।
ਬਸ ਮੈਂ ਫਿਰ ਹੈ।
ਇਹਦਾ ਰੇਟ ਕੇਵਲ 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 3000 ਰੁਪਏ।
ਹਾਂ, ਇਹਦੀ ਆਹ ਸਲਵਾਰ ਤੇ ਮੂਰੀਆਂ ਦੀ ਵੀ ਕਢਾਈ ਆਉਂਦੀ
ਠੀਕ ਆ ਦੇਖੋ।
ਹਾਂ, ਆਹ ਚੀਜ਼
ਹਾਂ,
ਆ, ਦੇਖੋ।
ਦਿਖਾ।
ਬਾਹਾਂ ਤੇ, ਪਹੁੰਚਿਆਂ ਤੇ, ਪੱਲਿਆਂ ਤੇ।
ਬਾਹਾਂ ਤੇ ਵੀ ਕਢਾਈ ਹੈ ਤੀ, ਕਢਾਈ ਹੈ ਜੀ ਪਹੁੰਚਿਆ ਤੇ ਵੀ।
ਹਾਂ, ਨਾ ਬਾਹਾਂ ਇਹਦੀਆਂ ਸਿੰਪਲ ਆ।
ਬਾਹਾਂ ਸਿੰਪਲ ਹੈ,
ਸਿੰਪਲ
ਬਾਹਾਂ ਸਿੰਪਲ ਆ, ਮੂਰੀਆਂ ਤੇ ਕਢਾਈ ਆ।
ਮੂਰੀਆਂ ਤੇ ਕਢਾਈ ਆ।
ਚੱਲ ਇਹ ਚਾਹੇ ਬਾਹਾਂ ਤੇ ਵੀ ਕਰ ਲਓ।
ਹਾਂ, ਉਹ ਆਪਣੀ ਚੁਆਇਸ ਆ।
ਹੂੰ।
ਚਾਹੇ ਇਹਨਾਂ ਨੂੰ ਬਾਹਰ
ਹਾਂ, ਬਾਹਾਂ ਤੇ ਵੀ ਲਿਆ ਸਕਦੇ, ਮੂਰੀਆਂ ਤੇ ਵੀ।
ਹਾਂਜੀ ਹਾਂਜੀ।
ਇਹਦੇ ਵਿੱਚ ਨੇ,
ਇਹਦੇ ਵਿੱਚ ਕਲਰ ਮਿਲਣਗੇ ਜੀ ਤੁਹਾਨੂੰ।
ਇਹਦੇ ਵਿੱਚ ਇੱਕ ਮਿਲ ਜੂ ਆਪਾਂ ਨੂੰ ਬਲੈਕ, ਇੱਕ ਮਹਿਰੂਨ ਮਿਲ ਜੂਗਾ, ਇੱਕ ਆਹ ਬਲੂ ਪਿਆ ਏ, ਇੱਕ ਆਹ ਫੇਰ
ਕੱਢ ਕੇ ਦਿਓ।
ਕੱਢ ਕੇ ਦਿਖਾਓ, ਲਿਫਾਫੇ ਦੇ ਬਾਹਰ ਕੱਢ ਜੈਸਮੀਨ, ਐਦਾਂ ਕਲਰ ਦੇ।
ਆਪਣਾ ਆਸਮਾਨੀ ਕਲਰ।
ਲਿਫਾਫੇ ਚੋਂ ਕੁਆਲਿਟੀ ਨਹੀਂ ਦਿਖਦੀ ਹੈਗੀ।
ਹਾਂ, ਕੁਆਲਿਟੀ ਨਹੀਂ ਦਿਖਦੀ।
ਇੱਕ ਇਹਦੇ ਵਿੱਚ ਆ ਜੀ ਸਕਾਈ ਬਲੂ ਕਲਰ।
ਹਾਂ,
ਹਾਂ, ਐਦਾਂ।
ਨਹੀਂ ਜੀ, ਇਹ ਮੋਰ ਪੰਖੀਆ ਰੰਗ ਆ।
ਮੈਂ ਉਹੀ ਕਹਿਣ ਲੱਗੀ ਸੀ।
ਚੱਲ
ਚੱਲ ਮੋਰ ਪੱਖੀ।
ਮੋਰ ਪੰਖੀ।
ਕੋਈ ਨਹੀਂ, ਵੇਖ ਤੁਹਾਨੂੰ ਐਕਾ ਵਾਸਤੇ ਬਿਠਾਣਾ ਜੱਜ, ਤੁਸੀਂ ਜੱਜ ਤੋਂ ਨਹੀਂ ਐਕਾਂ ਵਾਸਤੇ ਬੈਠਣਾ।
ਇਹ ਹੈ ਬਲੈਕ ਕਲਰ,
ਜਦ ਇਹਨਾਂ ਨੇ ਕਲਰ ਗਲਤ ਦੱਸਤਾ, ਬਸ
ਹਾਂ ਜੀ।
ਇਹਦੇ ਤੋਂ
ਜਦੇ ਘੋਟਣਾ ਚੱਕ ਲੈਂਦਾ ਉਧਰ ਦੇ।
ਇਹ ਆ ਜੀ ਬਲੈਕ ਕਲਰ।
ਯਾਨੀ ਕਿ ਕਾਲਾ ਰੰਗ।
ਇਹ ਮੈਜੈਂਟਾ ਹੈ ਨਾ?
ਇਹ ਹੈਗਾ ਜੀ।
ਨਹੀਂ, ਇਹ ਹੈ ਮਹਿਰੂਨ ਕਲਰ।
ਮਹਿਰੂਨ, ਮੈਜੈਂਟਾ ਉਹਦੇ ਵਿੱਚ ਪਿੰਕ ਚ ਆਉਂਦਾ ਨਾ।
ਆ ਮਜੈਂਟਾ, ਆ ਮਜੈਂਟਾ ਬਣਿਆ।
ਜੈਸਮੀਨ ਮੂਰੇ ਕਰ ਦੇ। ਮੂਰੇ ਗੱਲ ਕਰ।
ਹਾਂ, ਮੈਜੈਂਟਾ, ਹਾਂ, ਪਿੰਕ ਚ ਆ ਗਿਆ।
ਮੂਰੇ ਕਰ ਕਲਰ।
ਉਹ ਇੱਕ ਮਿੰਟ,
ਆਹ ਬਲੂ ਕਲਰ, ਨੀਲਾ।
ਆ ਹੈ ਨੀਲਾ ਰੰਗ, ਬਲੂ ਕਲਰ।
ਇੱਕ
ਹਾਏ
ਬਲੂ ਕਲਰ।
ਮਿੰਟ।
ਹਾਂ, ਇੱਕ ਜਣਾ ਬੋਲੋ।
ਇਹਦੇ ਵਿੱਚ ਹੈਗੇ ਆ ਜੀ ਪੰਜ ਕਲਰ।
ਇੱਕ ਆਹ ਪਿਆ ਆਪਣਾ।
ਰਾਣੀ ਕਲਰ।
ਰਾਣੀ ਕਲਰ ਪਿਆ ਜੀ ਆਪਣੇ ਕੋਲ, ਮੋਰ ਪੰਖੀ ਆ ਇਹ
ਆ ਦੇਖੀ ਆ ਆ
ਬਲੈਕ ਆ,
ਬਲੈਕ ਆ।
ਬਲੈਕ ਸੂਟ ਪਿੱਛੇ ਲੜਾਈਆਂ ਹੋਣੀਆਂ ਹੁਣ ਭੈਣਾਂ ਦੀਆਂ, ਹਰ ਇੱਕ ਨੇ ਕਹਿਣਾ ਮੈਨੂੰ ਦੇ ਦੇ, ਮੈਨੂੰ ਦੇ ਦੇ ਸੂਟ
ਮੈਰੂਨ ਆ।
ਨਹੀਂ, ਬਲੈਕ ਸੂਟ ਚਾਚਾ ਜੀ ਵਧੀਆ ਬਹੁਤ ਲੱਗਦਾ।
ਇੱਕੇ। ਹਾਂ
ਹਾਂ।
ਪਰ ਨਹੀਂ ਜਿਵੇਂ ਨਾ ਇਹਦੀ ਗ੍ਰੇਸ ਬਹੁਤ ਆ।
ਅੱਛਾ, ਸੋਹਣਾ ਲੱਗਦਾ।
ਹੋਰ ਕੀ ਨਾ ਮੈਂ
ਹਾਂ,
ਚਾਚਾ ਦਾ ਤੇਰੇ ਦਾ ਫੇਵਰਟ ਰੰਗ ਆ ਬਲੈਕ।
ਉਹ ਤਾਂ ਹੁਣ ਨਹੀਂ, ਉਹ ਖੋਲਿਆ ਪਿਆ ਤਾ ਜੀ, ਮੈਂ ਤਾਂ ਚੱਕ ਕੇ ਜੈਸੇ ਮੈਨੂੰ ਆਹੀ ਫੜਾਇਆ ਤਾ, ਮੈਂ ਕਿਹਾ ਆਹ ਖੋਲ ਕੇ ਦਿਖਾ।
ਬਾਕੀ ਤੇ ਕਹਿੰਦਾ ਜੈਸਮੀਨ ਆਈ ਸਵਾ।
ਚੱਲ ਇਹਦੇ ਕੋਲੇ ਆ ਜੀ ਜਿਹੜਾ ਮਰਜੀ।
ਇਹਦੇ ਕੋਲੇ ਸਵਾ ਲਵੇ ਚਾਹੇ ਨਾ ਸਵਾ ਲਵੇ।
ਹਾਂਜੀ ਹਾਂ।
ਮੈਂ ਟੇਲਰ ਹੁੰਦੀ ਨਾ, ਰੱਬ ਨੇ ਮੈਨੂੰ ਤੇ ਹੀ ਨਹੀਂ ਬਣਾਇਆ ਲੱਗਦਾ, ਨਹੀਂ ਤਾਂ ਮੈਂ ਤਾਂ ਚੁੱਪ ਕਰਕੇ ਕਿਤੇ ਕੱਢ ਲਿਆ ਕਰਨਾ।
ਵੀ
ਨਹੀਂ, ਕਈ ਜਿਹੜੇ ਹੁਣ ਕੱਪੜੇ ਆਹ ਕਰਦੇ ਆ ਨਾ, ਤੇ ਉਹ ਨਾ ਸਿਉਂ ਕੇ ਪਾ ਕੇ ਆਪਣੇ ਹੀ ਦਿਖਾਉਂਦੇ ਆ।
ਹਾਂਜੀ।
ਇੱਕ
ਹਾਂਜੀ ਹਾਂ।
ਹਾਂ, ਇੱਕ ਸਿਉਂ
ਸਿਉਂ ਕੇ ਫਿਰ।
ਕਈ ਵਾਰ ਚੀਜ਼ ਐ ਹੁੰਦਾ ਵੀ ਕਿੰਨਾ ਸੋਹਣਾ ਲੱਗਣ ਦਾ ਸਵਾਲ ਮੈਂ ਫਿਰ ਤਾਂ ਸਾਡੇ ਵਰਗੇ ਨੇ ਵੇਚ ਨਹੀਂ ਪਾਉਣੇ ਆਪਣੇ ਜੋਗੇ।
ਕੇ
ਨਹੀਂ, ਪਰ ਆਏ ਆ ਨਾ ਚਾਚਾ ਜੀ, ਜੇ ਇੱਕ ਇਹਨਾਂ ਨੂੰ ਕਹਿ ਤਾ ਵੀ ਇੱਕ ਸਵਾ ਕੇ ਪਾ ਕੇ ਦਿਖਾਈ ਕਰੋ, ਫਿਰ ਤਾਂ ਘਾਟਾ ਪੈ ਜਾਣਾ ਕੰਪਨੀ।
ਘਾਟਾ ਪੈਣਾ ਕੰਪਨੀ ਨੂੰ।
ਇਹਨਾਂ ਨੇ ਤਾਂ ਸਵਾਈ 4-5 ਹਜ਼ਾਰ ਵਾਲਾ ਕਰਨਾ।
ਨਾ ਜੇ ਬਿਜ਼ਨਸ ਵਧੀਆ ਚੱਲ ਗਿਆ ਫਿਰ ਤਾਂ ਸਵਾ ਕੇ ਵੀ ਦਿਖਾ ਦਾਂਗੇ।
ਹਾਂਜੀ। ਹਜੇ ਹਾਂ ਜੀ, ਨਹੀਂ ਇਹਨਾਂ ਨੇ
ਬਿਜ਼ਨਸ ਚੱਲਣ ਪਰ ਹੈ। ਪਹਿਲਾਂ ਆਪ ਆਪ ਪਾ ਕੇ ਹੰਡਾਓ, ਫੇਰ ਅਗਲੇ ਨੂੰ ਦੱਸੋ ਵੀ ਭਾਈ ਆਹ ਕੁਛ ਇਹਦੇ ਚ ਚੁਭਦਾ ਏ, ਇਹਦੀ ਸੀਉਣ ਵਧੀਆ ਨਹੀਂ, ਇਹਦਾ ਗਲਾ ਗਿਰਦਾ, ਇਹਦਾ ਕੁਛ, ਇਹਦਾ ਲੱਲਾ ਭੱਬਾ ਤੇ ਦੱਸ ਦਿੰਦਾ ਮੈਂ।
ਹਾਂਜੀ ਹਾਂਜੀ ਹਾਂ,
ਪਹਿਲਾਂ ਬਿਜ਼ਨਸ ਚੱਲੇ ਵਧੀਆ ਤਾਂ।
ਬਿਲਕੁਲ ਬਿਲਕੁਲ। ਨਹੀਂ ਚਲੋ ਐਂ ਤਾਂ ਪਹਿਲਾਂ ਵਾਲੀ ਵੀਡੀਓ ਵਿੱਚ ਬਹੁਤ ਲੋਕਾਂ ਨੇ ਕਾਫੀ ਸੂਟ ਵਿਕ ਗਏ, ਮੈਂ ਕਹਿੰਦਾ ਪੰਜ ਚਾਰ ਕੇ ਰਹੇ ਜੈਸਮੀਨ, ਸਾਰੇ ਤਕਰੀਬਨ ਵਿਕ ਗਏ।
ਹਾਂਜੀ, ਉਹ ਕੁਛ ਰੱਜੀ ਦੀਦੀ ਲੈ ਗਏ।
ਉਹ ਫਿਰ
ਕੁਛ ਰੱਜੀ ਦੀਦੀ ਨੂੰ ਵੀ ਡਿਮਾਂਡ ਪਾਈ ਇੱਥੇ ਦੇ ਲੋਕਾਂ ਵਿਊਅਰਸ ਨੇ ਵੀ ਤਾਂ ਹੀ ਦਿੱਤਾ।
ਵਿਊਅਰਸ ਨੇ। ਹਾਂ,
ਆਹ ਚੱਕੋ ਜੀ, ਮੇਰੇ ਪਸੰਦ ਦੇ ਸੂਟ ਆ ਇਹ।
ਆਹ ਦਿਖਾਓ।
ਹਾਂ,
ਚਾਚਾ ਜੀ ਦੀ ਪਸੰਦ ਦੇ।
ਸੋ ਇਹ ਸੂਟ ਜਿਹੜੀ ਨਵੀਂ ਚਾਚੀ ਨੇ ਪਾਇਆ,
ਆ ਇੱਕ ਗੱਲ ਮਿੰਟ ਚ ਸੌਕਣ ਕਦੇ ਕਹਿੰਦਾ ਹੁੰਦਾ।
ਸੌਕਣ
ਇਹਨੇ ਕਿਹਾ ਰਵਿੰਦਰ ਨੇ।
ਹਾਂ, ਮੈंने ਸੁਣਿਆ ਹੁਣੇ,
ਨਹੀਂ।
ਉਹ ਨਹੀਂ, ਉਹ ਇੱਥੇ ਲੜ ਪਏ ਤੇ ਜੀ, ਮੈਂ ਕਿਹਾ ਚਾਚਾ ਜੀ ਲੜਾਈ ਮੈਨੂੰ ਲੱਗਦਾ ਤਾਂ ਹੋ ਗਈ ਵੀ ਉੱਧਰ
ਕਹਿੰਦੇ ਆ ਸੌਕਣ ਦੇ ਪਾਇਆ ਹੋਇਆ।
ਅੱਛਾ, ਉਹਦੇ ਕਰਕੇ ਲੜ ਗਏ।
ਡੰਮੀ ਡੰਮੀ।
ਨਹੀਂ, ਰਵਿੰਦਰ ਨੇ ਕਿਹਾ।
ਹਾਂ,
ਆ ਪਾਵਾ ਸੂਟ ਆ ਹੈ।
ਮੈਨੂੰ ਕਹਿ ਜਿਹਾ ਲੱਗਦਾ।
ਇਹ ਹੈਗਾ ਜੀ ਕਰੇਪ ਦਾ ਸੂਟ, ਠੀਕ ਆ।
ਕਰੇਬ।
ਇਹ ਕਰੇਪ ਦਾ ਸੂਟ ਹੈ,
ਕਰੇਪ ਹੁੰਦਾ, ਕਰੇਪ ਨਹੀਂ ਹੁੰਦਾ।
ਕਰੇਪ ਹੁੰਦਾ, ਕਰੇਪ
ਗਰੇ ਕਰੇਬ ਹੁੰਦਾ ਨਾ,
ਬੀ ਨਹੀਂ ਹੁੰਦਾ, ਪੀ ਈ ਹੁੰਦਾ ਲਿਖਿਆ ਉਹਦੇ ਪਰ। ਆਹ ਦੇਖੋ ਜੀ, ਕਟਾਵਾਂ ਵਾਲੀ ਚੁੰਨੀ ਆ, ਠੀਕ।
ਕਟ ਵਰਕ।
ਹਾਰ ਨਾਲ ਫਰੀ ਹੈ ਜਿਹੜਾ ਪਾਇਆ ਮੈਂ।
ਕਟਾਵਾਂ ਵਾਲੀ ਚੁੰਨੀ, ਕਟਾਵਾਂ ਵਰਕ, ਗੁੰਦਮੀ ਕਢਾਈ ਵੀ ਕਰੀ ਵੀ ਆ ਵਿੱਚ, ਠੀਕ ਹੈ ਜੀ।
ਹੀਰਿਆਂ ਦਾ ਹਾਰ ਫਰੀ।
ਮੈਂ ਹੀ ਲੈ ਜਾਂਦੀ ਫਿਰ ਹੀਰਿਆਂ ਦਾ ਹਾਰ।
ਤੇ ਬਾਕੀ ਚੈੱਕ ਕਰੋ ਸਾਰੇ।
ਲਾਪਰੀ ਤੂੰ ਉੱਠ, ਉੱਥੇ ਨੂੰ ਲੈ ਕੇ ਜਾ ਸੂਟ ਵੀ ਇਹਦੇ ਵਿੱਚ ਆਹ ਕਲਰ ਆ।
ਇੱਥੇ ਘੁੰਮ ਜਾਣਾ ਕੈਮਰਾ।
ਕਿੰਨਾ ਵਧੀਆ।
ਇਹਦੀ ਰੇਂਜ ਸਿਰਫ ਔਰ ਸਿਰਫ ਤੁਹਾਡੇ ਲਈ ਹੈਗੀ 4000 ਰੁਪਇਆ। ਕੋਈ ਜ਼ਿਆਦਾ ਮਹਿੰਗੀ ਨਹੀਂ ਹੈਗੀ, ਠੀਕ ਹੈ। ਮੈਂ ਵੀ ਨਹੀਂ ਕਹੂੰਗੀ ਜੋ ਕੋਈ ਜ਼ਿਆਦਾ ਸਸਤੀ ਨਹੀਂ ਹੈਗੀ, ਠੀਕ ਆ। ਬਹੁਤ ਵਧੀਆ ਰੇਂਜ ਦੇ ਵਿੱਚ ਇਹ ਸੂਟ।
ਆਹ ਕਲਰ, ਮਹਿੰਦੀ ਕਲਰ ਵਧੀਆ ਲੱਗਦਾ।
ਸਿਰਫ ਅਸੀਂ ਤੁਹਾਡੇ ਲਈ ਲੈ ਕੇ ਆਏ ਆ, ਠੀਕ। ਤੇ ਇਹਦੇ ਵਿੱਚ ਜਾਮਣੀ ਕਲਰ ਵਿੱਚ ਗੁੰਦਮੀ ਕਢਾਈ ਕਰੀ ਹੋਈ ਹੈ, ਵਿੱਚ ਸਟੋਨ ਦਾ ਵਰਕ ਕਰਿਆ ਹੋਇਆ ਏ, ਕਿੰਨਾ ਸੋਹਣਾ ਸੋਹਣਾ, ਵਿੱਚ ਤਿੱਲੇ ਦਾ ਵਰਕ ਕਰਿਆ, ਵਿੱਚ ਮੋਤੀ ਲਾਏ ਹੋਏ ਆ। ਠੀਕ ਹੈ, ਬਹੁਤ ਸੋਹਣਾ ਵਰਕ ਕਰਿਆ ਹੋਇਆ ਜੀ ਇਹਨਾਂ ਨੇ। ਆ ਵੀ ਦੇਖੋ ਸੂਟ, ਇਹ ਆਪਣਾ ਆ ਗਿਆ, ਕਿਹੜਾ ਕਲਰ ਸੀ ਦੀਦੀ ਇਹ? ਗ੍ਰੇ ਸੂਟ, ਠੀਕ। ਤੇ ਆਹ ਆਪਣਾ ਆ ਗਿਆ ਰਾਣੀ ਕਲਰ।
ਰਾਣੀ
ਇਹ ਤਿੰਨ
ਆਹ ਸੂਟ ਨੂੰ ਪਾ ਕੇ ਤਾਂ ਰਾਣੀ ਓ ਬਣ ਜਾਣਾ ਜਿਹੜੀ ਭੈਣ ਨੇ ਲੈਣਾ ਹੈ, ਦੇਖੀ ਪੱਕਾ ਰਾਣੀ ਬਣ ਜਾਣਾ।
ਸਹੀ ਗੱਲ।
ਮੈਂ ਕਿਹਾ ਕਿਤੇ ਕਹਿਣ ਲੱਗੇ ਤੇ ਇਹ ਸੂਟ ਪਾ ਕੇ ਸੰਦੀਪ ਰਾਣੀ ਉਹ ਲੱਗੂ।
ਤੈਨੂੰ ਥੋੜੋ ਰਾਣੀ ਬਣਾਉਣਾ।
ਇਹ ਆਪਣੇ ਕੋਲ ਚਾਰ ਕਲਰ।
ਤੇਰੇ ਮੂਹਰੇ ਤਾਂ ਨੰਨਾ ਲਾਉਣਾ ਬਸ ਇੱਕ ਬਾ, ਰਾਣੀ ਕੁਣੀ ਰਹਿਣਾ, ਮਗਰ ਮੂਹਰੇ ਨੰਨਾ ਲਾਉਣਾ ਬਸ।
ਮੈਨੂੰ ਨੌਕਰਾਣੀ ਕਹਿਣ ਲੱਗੇ।
ਮੈਂ ਕਿਹਾ ਲੈ ਆਪਣੇ ਆਪੇ ਕਹਿ ਤਾ, ਮੈਂ ਗੱਲ ਮੈਂ ਤਾਂ ਨੰਨਾ ਸਾਇਲੈਂਟ ਕਰਿਆ ਤਾਂ ਮੂਹਰੇ ਆਪੇ ਲਾ ਲਿਆ ਨੇ।
ਮਤਲਬ ਇਹ ਨਾ, ਇਹਦਾ ਮਤਲਬ ਇਹ ਹੈ ਮੈਂ ਪੜ੍ਹੀ ਹੋਈ ਅਨਪੜ੍ਹ ਨਹੀਂ ਹੈਗੀ।
ਮੈਂ ਤੈਨੂੰ ਕੁਛ ਕਿਹਾ? ਮੈਂ ਨੰਨਾ ਸਾਇਲੈਂਟ ਕਰ
ਸਾਰੀ ਵੀਡੀਓ ਦੇ ਵਿੱਚ ਕਿਹਾ।
ਇਹ ਸਦੈਣ
ਉਹ ਮੋਹਾਲੀ ਵਾਲੀ ਭੈਣ ਨੂੰ ਕਹਿਣਾ ਵੀ ਜਾਸਮੀਨ ਦਾ ਬਲੌਗ ਜ਼ਰੂਰ ਦੇਖੀ।
ਮੈਂ ਜਿਹੜੀ ਗੱਲ ਕਰਦਾ, ਮੈਂ ਤੈਨੂੰ ਕਹਿੰਦਾ ਨੰਨਾ ਸਾਇਲੈਂਟ ਕਰ ਦੇ ਮੂਹਰੇ ਤੇ।
ਕੋਈ ਗੱਲ ਨਹੀਂ ਮਿੱਤਰਾ, ਕੋਈ ਗੱਲ ਨਹੀਂ ਮਿੱਤਰਾ, ਕੋਈ ਗੱਲ ਨਹੀਂ।
ਰਾਣੀ ਰੱਖ ਲੈ। ਕੋਈ ਗੱਲ ਨੀ।
ਪਾਣੀ ਉੱਪਰ ਨੂੰ ਲੰਘਦਾ।
ਇਹਨਾਂ ਤਿੰਨਾਂ ਚਾਰਾਂ ਸੂਟਾਂ ਦੇ ਨਾਲ ਚਿਨੌਨ ਦਾ ਦੁਪੱਟਾ ਹੈ ਜੀ, ਕਰੇਪ ਦਾ ਸੂਟ ਹੈ, ਠੀਕ ਹੈ। ਮਹਿੰਦੀ ਕਲਰ ਪਿਆ, ਰਾਣੀ ਕਲਰ ਪਿਆ, ਗ੍ਰੇ ਕਲਰ ਪਿਆ, ਠੀਕ ਆ। ਗ੍ਰੇ ਕਹਿੰਦੇ ਸੀ ਨਾ?
ਹਾਂ, ਗ੍ਰੇ ਆ।
ਤੇ ਆਪਣਾ ਆਹ ਜਾਮਣੀ ਕਲਰ ਪਿਆ, ਪਤਾ ਨਹੀਂ ਕਾਹਤੇ ਮੈਨੂੰ ਕਨਫਿਊਜ਼ਨ ਜੀ ਹੋ ਰਹੀ ਆ, ਠੀਕ ਆ।
ਫੁੱਲ ਦੀ
ਬਹੁਤ ਸੋਹਣੇ ਸੋਹਣੇ ਸੂਟ ਹੈ ਨਾਲ ਦੇ, ਸੋ ਜਰੂਰ ਤੁਸੀਂ ਸਾਡੇ ਤੋਂ ਸ਼ਿਪਿੰਗ ਕਰੋ ਭਾਈ ਲੋ, ਤੇ ਆਪਾਂ ਐਕਸਟਰਾ ਚਾਰਜਿਸ ਲੱਗਣਗੇ ਜੀ ਉਹਦੀ ਸ਼ਿਪਿੰਗ ਕਰਨ ਦੇ ਤੁਹਾਡੇ ਤੱਕ ਪਹੁੰਚਾਉਣ ਦੇ ਲਈ, ਕਿਉਂਕਿ ਹਮੇਸ਼ਾ ਇਹ ਗੱਲ ਤੇ ਬਹੁਤ ਹੁੰਦੀ ਰਹਿੰਦੀ ਵੀ ਹਾਏ ਸ਼ਿਪਿੰਗ ਦੇ ਪੈਸੇ, ਕਿਉਂਕਿ ਹੁਣ ਜਦੋਂ ਜੇ ਤੁਸੀਂ ਤਿੰਨ ਸੂਟ ਮੰਗਾਉਂਦੇ ਤਾਂ ਇਹ ਸਸਤੇ ਪੈ ਜਾਣੇ ਮੰਨ ਲਓ, ਜੇ ਤੁਸੀਂ ਇੱਕ ਸੂਟ ਮੰਗਾਉਂਦੇ ਤਾਂ ਮਹਿੰਗਾ ਪੈ ਜਾਣਾ। ਇਦਾਂ ਦੀ ਗੱਲ ਕਰਦੇ ਆਪਾਂ। ਬਾਕੀ ਤੁਹਾਡੇ ਕੋਲ ਬਿੱਲ ਤਾਂ ਪਹੁੰਚ ਹੀ ਜਾਣਾ, ਉਹ ਕਿਹੜੇ ਨਕਲੀ ਬਣਨਾ, ਉਹਦੇ ਵਿੱਚ ਸਟੈਂਪ ਲੱਗਦੀ ਹੁੰਦੀ ਸਪੈਸ਼ਲ। ਚਲੋ ਜੀ ਫਿਰ ਠੀਕ ਆ, ਅਗਲੇ ਬਲੌਗ 'ਚ ਮਿਲਦੇ ਆ। ਫਟਾਫਟ ਦੱਸ ਦਿਓ ਤੇ ਇੱਕ ਸਕਰੀਨ ਦੇ ਨੀਚੇ ਸਰਦਾਰ ਜੀ ਦਾ ਨੰਬਰ ਚੱਲ ਰਿਹਾ ਹੈ ਜੀ, ਉਹਦੇ ਤੇ ਜ਼ਰੂਰ ਮੈਸੇਜ ਕਰਨਾ ਜੀ ਤੁਸੀਂ। Thank you, bye bye.